ਆਏ ਕੰਮ ਨਹੀਂ ਚੱਲਣਾ ਯਾਰ ਉਹ ਗਲਤ ਆ ਬਹੁਤ ਜਵਾਬ ਭਾਈ ਜੀ ਆਪਣੇ ਗੁਰਦੁਆਰੇ ਦੇ ਬਾਬਾ ਜੀ ਬਹੁਤ ਲੇਟ ਆਉਂਦੇ ਆ ਅੱਜ ਫਿਰ ਬਾਬਾ ਨਾਲ ਗੱਲ ਕਰ ਹੀ ਲੈਣੇ ਆ ਜਾਂ ਤਾਂ ਗੁਰਦੁਆਰਾ ਸਾਂਭ ਲਾਂ ਜਾਂ ਆਪ ਦੇ ਬਾਹਰਲੇ ਕੰਮ ਨੇ ਵੇੜਦਾ ਸਹੀ ਆ ਭਾਈ ਪ੍ਰਧਾਨ ਸਾਹਿਬ ਅਜੇ ਤੱਕ ਆਏ ਨਹੀਂ ਟਾਈਮ ਕਾਫੀ ਹੋ ਗਿਆ ਓ ਓ ਆ ਗਏ ਪ੍ਰਧਾਨ ਸਾਹਿਬ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ தா ਬੈਠੋ ਬੈਠੋ ਅੱਛਾ ਹੋਰ ਓ ਲਾਤਾ ਰੱਬ ਸੁਣਿਆ ਲਾਤਾ ਹੀ ਆਉਂਦੇ ਪਏ ਆ ਹਾਂ ਪ੍ਰਧਾਨ ਜੀ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਪਤਾ ਲੱਗਾ ਤੁਹਾਡਾ ਮੁੰਡਾ ਸਰਕਾਰੀ ਨੌਕਰੀ ਲੱਗ ਗਿਆ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੀ ਉਹ ਜੀ ਪਹਿਲਾਂ ਪ੍ਰਾਈਵੇਟ ਨੌਕਰੀ ਕਰਦਾ ਸੀ 24 25 ਹਜ਼ਾਰ ਦਿੰਦੇ ਸੀ ਹੁਣ ਸਰਕਾਰੀ ਨੌਕਰੀ ਲੱਗ ਗਿਆ ਹੁਣ ਕਿ 50 60 ਹਜ਼ਾਰ ਬਣ ਜਾ ਕਰੂਗਾ ਪ੍ਰਧਾਨ ਜੀ 60 ਹਜ਼ਾਰ ਹੁਣ ਤਾਂ ਬੱਲੇ ਬੱਲੇ ਹੋ ਗਈ ਕਿ ਫੇਰ ਤਾਂ ਖੁੱਲਾ ਖਾਓ ਤੇ ਖੁੱਲਾ ਡਾਓ ਜੀ ਉਹ ਦੇਖੋ ਜੀ ਅੱਜ ਕੱਲ ਮਹਿੰਗਾਈ ਦਾ ਜੋਗਾ ਉਹ 50 60 ਹਜ਼ਾਰ ਨਾ ਬਣਦਾ ਕੀ ਆ ਉਹ 50 60 ਹਜ਼ਾਰ ਤੇ ਕੁਛ ਵੀ ਨਹੀਂ ਅਜਿਹੇ ਟਾਈਮ ਦੇ ਵਿੱਚ ਉਹ ਪੜਾਈਆਂ ਨਹੀਂ ਮਾੜਾ ਬਾਕੀ ਗੱਲਾਂ ਤੇ ਛੱਡੋ ਜੀ ਸਹੀ ਗੱਲ ਆ ਪ੍ਰਧਾਨ ਜੀ ਮਹਿੰਗਾਈ ਨੇ ਤਾਂ ਲੱਕ ਤੋੜਿਆ ਪਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਜੋ ਬੱਬਾਈ ਬੈਠੋ ਆਜੋ ਆਜੋ ਬੱਬਾਈ ਬੈਠੋ ਜੀ ਬੈਠੋ ਆਜੋ ਆਜੋ ਹਾਂਜੀ ਪ੍ਰਧਾਨ ਜੀ ਕਿ ਮੈਂ ਯਾਦ ਕੀਤਾ ਜੀ ਪਾਪਾ ਜੀ ਯਾਦਕਾ ਦਾ ਕਰਨਾ ਹੈ ਕਮੇਟੀ ਨੂੰ ਪਤਾ ਲੱਗਾ ਸੀ ਕਿ ਤੁਸੀਂ ਸਾਰੇ ਟਾਈਮ ਨਾ ਚਲੇ ਜਾਂਦੇ ਹੋ ਤੇ ਸ਼ਾਮ ਨੂੰ ਲੇਟ ਆਉਂਦੇ ਹੋ ਤੇ ਕਮੇਟੀ ਇਸ ਚੀਜ਼ ਦਾ ਇਤਰਾਜ਼ ਕਰਦੀ ਹੈ ਇਤਰਾਜ਼ ਜੀ ਕਾਦਾ ਜੀ ਵਾਇਗਰੂ ਜੀ ਇਤਰਾਜ਼ ਦੇਖੋ ਬਾਬਾ ਜੀ ਕਮੇਟੀ ਨੇ ਮਤਵਾਸ ਕੀਤਾ ਕਿ ਤੁਸੀਂ 24 ਘੰਟੇ ਗੁਰਦੁਆਰਾ ਸਾਹਿਬ ਹਾਜ਼ਰ ਆਓਗੇ ਵਾਹਿਗੁਰੂ ਜੀ 7000 ਰੁਪਏ ਤਨਖਾਹ ਮਿਲਦੀ ਆ ਗੁਰਦੁਆਰਾ ਸਾਹਿਬ ਤੋਂ ਪਹਿਲਾਂ ਜੀ ਮੈਂ ਸਵੇਰੇ ਗੁਰਦੁਆਰਾ ਸਾਹਿਬ ਸੇਵਾ ਕਰਦਾ ਜੀ ਉਸ ਤੋਂ ਬਾਅਦ ਮੈਂ ਇੱਕ ਪ੍ਰਾਈਵੇਟ ਨੌਕਰੀ ਕਰਦਾ ਜੀ ਤੇ ਤੁਹਾਨੂੰ ਪਤਾ ਹੀ ਆ ਜੀ ਅੱਜ ਕੱਲ ਦੇ ਟਾਈਮ ਵਿੱਚ 7000 ਨਾਲ ਗੁਜ਼ਾਰਾ ਬਹੁਤ ਜ਼ਿਆਦਾ ਔਖਾ ਜੀ ਤੇ ਬਾਬਾ ਜੀ 7000 ਨਾਲ ਨਾ ਗਿਣੋ ਛੇੜੀ ਪੈਂਡ ਦੇ ਵਿੱਚੋਂ ਤੁਸੀਂ ਗਜਾ ਕਰਦੇ ਆ ਤੇ ਗੁਰਦੁਆਰੇ 'ਚ ਚੜਾਵੇ ਤਾਂ ਆਟਾ ਚੜਦਾ ਉਹ ਵੀ ਤਾਂ ਤੁਹਾਡੇ ਕੋਲ ਹੀ ਜਾਂਦਾ ਤੇ ਬਾਬਾ ਜੀ 7000 ਤਾਂ ਨੂੰ ਬਚਦਾ ਹੀ ਆ ਪ੍ਰਧਾਨ ਜੀ ਮੰਗੋ ਦੀ ਗੱਲ ਬਿਲਕੁਲ ਠੀਕ ਆ ਆਟਾ ਦਾਲ ਦੋ ਤਾਂ ਤੇਰੇ ਪਿੰਡ ਚੋਂ ਇਕੱਠਾ ਕਰ ਲੈਂਦੇ ਆ ਤੇ 7000 ਤਾਂ ਨੂੰ ਬਚਦਾ ਹੀ ਆ ਖਰਚ ਕੀ ਇਹਨਾਂ ਦਾ ਹਾਂ ਜੀ ਮੜ ਜੀ ਤੁਹਾਡੀ ਕੀ رائے ਆ ਪ੍ਰਧਾਨ ਜੀ ਮੇਰੀ ਗੱਲ ਦਾ ਗੁੱਸਾ ਨਾ ਮੰਨਿਓ ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਿਆ ਚਲੋ ਮੈਂ ਤੁਹਾਡੀ ਗੱਲ ਨਾਲ ਸਹਿਮਤ ਵੀ ਆ ਪਰ ਤੁਸੀਂ ਹੁਣ ਤੋਂ 5 ਮਿੰਟ ਪਹਿਲਾਂ ਇਹ ਗੱਲ ਕਹਿ ਰਹੇ ਸੀ ਕਿ ਮੇਰੇ ਮੁੰਡੇ ਦੀ 60000 ਰੁਪਿਆ ਤਨਖਾਹ ਹੈ ਤੇ ਐਨੀ ਮਹਿੰਗਾਈ ਦੇ ਵਿੱਚ ਉਹਦੇ ਨਾਲ ਵੀ ਗੁਜ਼ਾਰਾ ਨਹੀਂ ਹੁੰਦਾ ਉਸ 60000 ਨਾਲ ਤੇ ਤੁਸੀਂ ਬਾਬਾ ਜੀ ਨੂੰ ਕਹਿ ਰਹੇ ਹੋ ਕਿ 7000 ਰੁਪਏ ਨਾਲ ਗੁਜ਼ਾਰਾ ਕਰੋ ਇਹ ਦੱਸੋ ਕਿੱਥੋਂ ਦਾ ਸੂਲ ਹੈ ਉਹ ਮਾਸਟਰ ਜੀ ਤੁਸੀਂ ਆਪਣੀ ਜਗ੍ਹਾ ਬਿਲਕੁਲ ਸਹੀ ਹੋ ਪਰ ਸਾਨੂੰ ਵੀ ਦੱਸੋ ਨਾ ਗੋਲ ਵਿੱਚੋਂ ਤੇ 7000 ਪਿਆਣੇ ਨਿਕਲਦਾ ਪ੍ਰਧਾਨ ਜੀ ਮੈਂ ਮੰਨ ਲਿਆ ਕਿ ਗੋਲਕ ਦੇ ਵਿੱਚੋਂ 7000 ਬਾਬੇ ਵਾਸਤੇ ਨਹੀਂ ਨਿਕਲਦਾ ਤੁਸੀਂ ਇਹ ਦੱਸੋ ਕਿ ਤੁਹਾਡੇ ਪਿੰਡ ਦੇ ਵਿੱਚੋਂ ਕਿੰਨੇ ਬੰਦੇ ਬਾਹਰਲੇ ਵਿਦੇਸ਼ ਗਏ ਆ ਤੇ ਕਿੰਨੇ ਮੁਲਾਜ਼ਮ ਨੇ ਬਸ ਗੱਤ ਤੇਰੀ ਸਹੀ ਆ ਯਾਰ ਆਪਣੇ 4-5 ਮੁਲਾਜ਼ਮ ਹੀ ਹੈਗੇ ਆ ਤੇ ਮੇਰਾ ਖਿਆਲ 15-18 ਬਾਹਰ ਗਏ ਹੋਣੇ ਆ ਬਸ ਫਿਰ ਉਹਨਾਂ ਮੁਲਾਜ਼ਮਾਂ ਦੇ ਤੇ ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਆ ਉਹਨਾਂ ਦੇ ਪਰਿਵਾਰਾਂ ਨੂੰ ਲਾਓ 5-500 ਰੁਪਇਆ ਤੇ ਬਾਬਾ ਜੀ ਦੀ ਤਨਖਾਹ ਕਰੋ 15000 ਰੁਪਿਆ ਤੇ ਬਾਬਾ ਜੀ ਸਾਰਾ ਦਿਨ ਤੇ ਸ਼ਾਮ ਰਾਤ ਗੁਰਦੁਆਰੇ ਹੀ ਸੇਵਾ ਕਰਨਗੇ ਹਾਂ ਇੱਕ ਕਮੇਟੀ ਮੈਂਬਰੋ ਹਾਂਜੀ ਹਾਂਜੀ ਮਨਜ਼ੂਰ ਆਈ ਮਨਜ਼ੂਰ ਆ ਜੀ ਮਨਜ਼ੂਰ ਆਈ ਬਾਬਾ ਜੀ ਤਨਖਾਹ ਕਰੋ 15000 ਤੇ ਬਾਬਾ ਜੀ ਗੁਰਦੁਆਰੇ ਹਾਜ਼ਰੀਆਂ ਕਰਨਗੇ ਠੀਕ ਹੈ ਠੀਕ ਹੈ ਜੀ ਹਾਂਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ